ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਹੋਰ ਕਿਵੇਂ ਹੋ ਜੀ ਸਾਰੇ? ਤੁਸੀਂ ਵਧੀਆ ਹੋਵੋਗੇ ਤੇ welcome ਆ ਜੀ ਤੁਹਾਡਾ ਮੇਰੇ YouTube channel ਤੇ। ਤੇ ਆਪਾਂ ਪਾਉਣ ਲੱਗੇ ਸੀ ਵਲੌਗ ਤੇ ਵਲੌਗ ਪਾਉਣਾ ਵਾ, ਪਰ ਉਹ ਥੋੜ੍ਹਾ ਜਿਹਾ ਲੇਟ ਵਾ, ਕਿਉਂਕਿ ਵੀਡੀਓ ਦੂਸਰੇ ਫੋਨ 'ਚ ਸੀਗੀ, ਇਸ ਕਰਕੇ ਥੋੜ੍ਹਾ ਜਿਹੀ ਉਹਦੇ 'ਚ ਪ੍ਰੋਬਲਮ ਆ ਗਈ ਆ। ਤੇ ਹੁਣ ਆਪਾਂ ਉਹ ਵਲੌਗ ਪਾਉਣ ਲੱਗੇ ਆ ਤੇ ਵਲੌਗ ਸਾਰਾ ਦੇਖਿਓ, ਬਹੁਤ ਮਜ਼ਾ ਆਉਣ ਵਾਲਾ ਵਾ। ਤੇ ਵਲੌਗ ਹੈਗਾ ਆ ਮੇਰੀ ਮੈਰਿਜ ਦਾ, ਜਦੋਂ ਮੈਨੂੰ ਉਹਨਾਂ ਨੇ ਪਹਿਲੀ ਵਾਰੀ ਕਹਿੰਦੇ ਨੇ ਚੁੱਲ੍ਹੇ ਚੌਂਕੇ ਚਾੜ੍ਹਿਆ ਹੁੰਦਾ ਵਾ ਜੀ, ਉਹ ਵਾਲਾ ਵਲੌਗ ਵਾ ਜੀ। ਸਾਰਾ ਦੇਖਿਓ, ਬਹੁਤ ਮਜ਼ਾ ਆਉਣ ਵਾਲਾ ਵਾ ਵਲੌਗ ਦੇ ਵਿੱਚ। ਤੇ ਬਾਕੀ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਵਲੌਗ ਦੇਖ ਕੇ ਲਾਈਕ, ਕਮੈਂਟ, ਸ਼ੇਅਰ ਤਾਂ ਤੁਸੀਂ ਕਰਨਾ ਹੀ ਆ, ਤੇ ਉਹ ਕਰਕੇ ਜ਼ਰੂਰ ਹੌਸਲਾ ਵਧਾਇਆ ਕਰੋ ਥੋੜ੍ਹਾ ਜਿਹਾ। ਤੇ ਬਾਕੀ ਮਿਲਦੇ ਹਾਂ ਜੀ ਆਪਾਂ ਫਿਰ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਵਲੌਗ। ਤੇ ਆਜੋ ਜੀ ਫਿਰ।
ਚਲੋ।
ਚੱਲ।
ਅੱਖਾਂ ਮੇਰੀ ਆਈਲਾਈਨਰ ਲਾ ਦੇਣਾ, ਹੌਲੀ ਜਿਹੀ ਰੱਖੋ।
ਫੁੱਲਾਂ ਦੀ ਬਣਾ, ਫੁੱਲਾਂ ਦੀ, ਫੁੱਲਾਂ ਦੀ ਬਣਾ, ਫੁੱਲਾਂ ਦੀ।
ਮੇਰੇ ਲਈ ਰਸੋਈ ਚ ਵੜ ਜਾਵੇ।
ਫੁੱਲਾਂ ਦੀ ਬਣਾ, ਫੁੱਲਾਂ ਦੀ। ਫੁੱਲਾਂ ਦੀ ਬਣਾ ਥੱਲੇ ਫੁੱਲਾਂ ਦੀ। ਚੱਲ ਉਧਰ ਨੂੰ ਮਾਰ, ਉਧਰ ਨੂੰ ਮਾਰ, ਉਧਰ ਨੂੰ ਮਾਰ। ਉਧਰ ਨੂੰ ਮਾਰ, ਉਧਰ ਨੂੰ। ਉਧਰ ਨੂੰ। ਉਧਰ ਬਣਾ। ਚੱਲ, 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 ਚੱਲ।
ਆ ਜਾ।
ਲੈ ਆ ਵੀ, ਮੈਂ ਆ ਵੀ ਮੇਰੇ ਉੱਤੇ ਥੋੜਾ। ਇੱਧਰ ਕਰ, ਇੱਧਰ ਕਰ, ਓਏ ਇੱਧਰ ਕਰ।
ਹੁਣ ਕਰਨ ਦੇ ਉਹਨੂੰ।
ਆਹੋ, ਬਣਾਓ, ਬਣਾਓ।
ਬਣਾਓ, ਬਣਾਓ।
ਚਲੋ।
ਕੀ ਬਣਾਓ?
ਕੜਾਹ ਪ੍ਰਸ਼ਾਦ ਬਣਾਓ।
ਦੱਸ ਤਾਂ ਦੋ ਮਾੜਾ ਜਿਹਾ ਕੇ, ਵੱਧ ਘੱਟ ਪੈ ਜੂ ਤੂੰ।
ਸਾਡੀਆਂ ਬਾਜੀ ਕਰਨੀਆਂ ਬੜੀਆਂ ਨੇ ਤੇ ਹੁਣ।
ਚੱਲ ਮੱਥਾ ਟੇਕੋ।
ਇੱਥੇ ਕੱਢਣੀ ਆ ਸਾਰੀ ਜ਼ਿੰਦਗੀ ਮੈਂ ਐ ਕਰੀ ਜਾਣਾ। ਪਾ ਨਾ? ਪਾ ਦੇ। ਵਾਹਿਗੁਰੂ। ਕੜਾਹ ਪ੍ਰਸ਼ਾਦ। ਵਿੱਚ ਪੈਣੀ ਨਹੀਂ ਕੜਛੀ, ਛੋਟਾ ਚਮਚ ਦਿਓ।
ਇੱਧਰ ਹੀ।
ਖੁਰਚਣਾ ਹੈ ਨਹੀਂ ਖੁਰਚਣਾ?
ਹੁਣ ਸਾਰਾ ਕੁਝ ਤੂੰ ਲੈ ਕੇ ਆਈ।
ਕੜਛੀ ਹੈਗੀ ਆ।
ਅਜੇ ਲੱਭਣ ਵਾਲਾ ਸਾਰਾ ਸਮਾਨ। ਚਲੋ। ਚਲੋ।
ਆਹ ਛੋਟੀ ਸਹੀ ਆ।
ਆਹ ਸਹੀ ਹੈ।
ਦੋਨੇ ਬਣਾ ਲਈ ਵੀਡੀਓ ਹੁਣ?
ਨਹੀਂ, ਨਹੀਂ।
ਚਲੋ।
ਕਿੰਨਾ ਕੁ ਪਾਵਾਂ ਘਿਓ?
ਵਾਹਿਗੁਰੂ, ਵਾਹਿਗੁਰੂ ਕਹਿ ਕੇ।
ਪਾ ਲਓ, ਪਾ ਲਓ।
ਵਾਹਿਗੁਰੂ।
ਥੋੜਾ ਜਿਹਾ ਹੋਰ।
ਸੱਚਾ ਪਾਤਸ਼ਾਹ। ਵਾਹਿਗੁਰੂ ਤਾਂ ਬੋਲ ਲਾ।
ਮਨ ਚ ਬੋਲਣ ਦੀ।
ਮਨ ਚ।
ਬਹੁਤ ਆ।
ਬੜਾ।
ਕਿਉਂਕਿ ਇਹਨੂੰ ਮੱਚ ਕੇ ਉਹ ਛੱਡ ਦੇਣਾ।
ਹਾਂ।
ਮੈਨੂੰ ਲੱਗਦਾ ਜ਼ਿਆਦਾ ਹੋ ਗਿਆ।
ਨਹੀਂ, ਨਹੀਂ, ਬੜਾ ਨਹੀਂ।
ਚੱਲ ਕੋਈ ਨਹੀਂ, ਜ਼ਿਆਦਾ ਵੀ।
ਸਾਡੀ ਨੂੰ ਨਾ ਕੰਮ ਵਾਲੀਆਂ ਲੱਗਣ ਡੀਆਂ।
ਮੈਨੂੰ ਖੁਸ਼ੀ ਜ਼ਿਆਦੀ।
ਇਹਨੂੰ ਕੜਾਹ ਖਾਣ ਦੀ ਜ਼ਿਆਦਾ ਹੀ ਆ। ਅਗਲਾ ਕੱਪੜੇ ਵੀ ਨਵੇਂ ਪਾ ਕੇ ਆਏ, ਵੀਡੀਓ ਬਣਨੀ ਆ।
ਏ ਨੀ ਮਾਂ ਮੇਰੀ ਟੋਕਿਆ ਕਰੂਗੀ ਤੇਰੀ ਕੱਚੀ ਪੱਕੀ ਰੋਟੀਆਂ ਨੂੰ ਮਿੱਠੀਏ, ਕੰਨ ਉੱਤੇ ਛੁੱਟਿਆ ਕਰੂਗੀ। ਓਏ ਪਾਣੀ ਬਣਾ ਤਕੜਾ। ਥੱਲੇ ਬਣਾ, ਉਧਰੋਂ ਪਰੇ ਬਣਾਣਾ। ਚਾਚੀ, ਉਹ ਚਾਚੀ ਕਹਿ ਲੈ ਨੰਨੂ, ਕੜਾਹ ਦੀ ਤੇ ਬਣਾ।
ਓ ਮਾਈ ਗੌਡ।
ਦਾਲ ਲਿਆਓ, ਦਾਲ, ਦਾਲ, ਛੇਤੀ ਕਰੋ, ਛੇਤੀ। ਦਾਲ ਲਿਆਓ, ਦਾਲ, ਦਾਲ ਲਿਆਓ, ਅੱਧਾ ਕਿਲੋ ਆਟਾ ਲਿਆਓ, ਕਿਲੋ ਦੋ।
ਤੇ ਪੈਣ ਲੱਗ ਗਏ।
ਹੈ ਨਹੀਂ ਆ, ਗੰਢੇ ਹੀ ਆ। ਆਵੇ ਥੱਲੇ ਸੁੱਟ ਗਿਆ ਆ।
ਦਾਲ।
ਓਏ ਓਏ, ਉੱਥੇ ਸਾਰੇ ਜਣੇ ਟੇਬਲ ਤੇ ਬੈਠੋ, ਆਪੇ ਚਮਚੇ ਚਮਚੇ ਪਾ।
ਕਿੱਥੇ ਸੋਨੂ ਵੀਰ ਜੀ?
ਉਹ ਵਾਲ ਕਟਾਉਣ ਗਏ ਆ।
ਲੈ। ਹੁਣ ਤਾਂ ਆਉਣਾ ਨਹੀਂ ਹੈ ਨਾ ਫੋਨ।
ਹਾਂਜੀ। ਚਲੋ, ਚਲੋ, ਚਲੋ। ਆ ਵੀ ਗਏ।
ਉਹ ਰੱਖੂੰ ਗਹਿਣਿਆਂ ਨਾਲ ਜੱਟ ਤੈਨੂੰ ਲੱਦ ਕੇ, ਫਿਰੀਂ ਵਿਹੜੇ ਚ ਰਕਾਨੇ ਸਜ ਧਜ ਕੇ। ਉਹ ਰੱਖੂੰ ਗਹਿਣਿਆਂ ਨਾਲ ਜੱਟ ਤੈਨੂੰ ਲੱਦ ਕੇ, ਫਿਰੀਂ ਵਿਹੜੇ ਚ ਰਕਾਨੇ ਸਜ ਧਜ ਕੇ। ਮੇਰੀ ਬੇਬੇ ਨਾਲ ਚੁੱਲ੍ਹੇ ਚੌਂਕੇ ਬੈਠਦੀ, ਬੇਬੇ ਨਾਲ ਚੁੱਲ੍ਹੇ ਚੌਂਕੇ ਬੈਠਦੀ, ਰੋਟੀ ਪਾਣੀ ਸਿੱਖ ਜਾਏਂਗੀ। ਸਾਡੀ ਫੈਮਿਲੀ ਚ ਜਿੱਤ
ਤੇ ਪਲੇਟ ਫੜ ਲਓ।
ਕੁਰਸੀ ਲਿਆ ਜਾ ਕੇ।
ਆ ਫੜਨਾ ਕੁਰਸੀ ਲਿਆ ਓਏ ਜਾ।
ਉਹ ਪਰਾਂ ਜਾਓ, ਪਰਾਂ ਜਾਓ, ਪਰਾਂ ਜਾਓ।
ਸਵਾਦ ਦੇ ਹਿਸਾਬ ਨਾਲ, ਸਵਾਦ ਦੇ ਹਿਸਾਬ ਨਾਲ, ਓ ਸਵਾਦ ਦੇ ਹਿਸਾਬ ਨਾਲ, ਸਵਾਦ ਦੇ ਹਿਸਾਬ ਨਾਲ।
ਸਵਾਦ ਦੇ ਹਿਸਾਬ ਨਾਲ ਕਹਿਣਾ, ਸਵਾਦ ਨਹੀਂ ਹੈਗਾ। ਇੰਨੀ ਬਣਦੀ ਆ।
10 ਰੁਪਏ ਦੇ ਦਿਓ। ਭਾਂਦੇ ਦਾਦੀ ਭਾਣ।
ਹੁਣੇ 10 ਵਾਲੇ।
11 ਵੱਜ ਗਏ।
ਹੈ ਨਹੀਂ ਇਹ ਬੁਰਾਈ ਆ।
ਮੈਨੂੰ ਵੀ ਪਰਚੀਆਂ ਦੇ ਦੋ, 100 ਦੀਆਂ ਹੈਗੀਆਂ ਨੇ, 10 10।
ਬੜਾ 200 ਤੇ 500।
ਬੜਾ 200 ਕਹਿੰਦੇ।
ਟੁੱਟਾ ਨਹੀਂ, 500 ਹੈ ਨਹੀਂ ਵਿੱਚ।
ਕੋਈ ਟੁੱਟੇ 500 ਦੇ ਦੋ।
500 ਨਹੀਂ।
ਜੋੜ ਕੇ ਸਾਰੇ 500 ਦੇ ਦੋ।
ਲੁੱਟਾ।
ਪਹਿਲਾਂ
ਅੱਧਾ ਪੈਸੇ ਚੱਕ
ਦੇ।
ਚਲੋ, ਚਲੋ, ਚਲੋ।
500, 500। ਮੇਰੇ ਕੋਲ ਐਟਮ ਹੈ। ਉਹ ਵੇਖੀਂ, ਵੇਖੀਂ ਕਿੰਨੇ ਦਿੰਦਾ।
ਓਏ ਪੈਰ ਨਾ ਮਾਰ।
ਏ।
ਇਹ ਕੱਢੇ 50 ਰੁਪਏ।
ਸਾਲਿਆ 100 ਆ।
ਓ ਹੋ, ਤਾੜੀਆਂ ਦੇ, ਤਾੜੀਆਂ, ਤਾੜੀਆਂ।
ਚੱਲ ਚੱਲ ਲਿਆ।
ਆਟੇ ਕਿਹੜਾ?
ਇੱਧਰ, ਇੱਧਰ ਵੇ, ਇੱਧਰ। ਪਹਿਲੀ ਰੋਟੀ, ਪਹਿਲੀ ਰੋਟੀ। ਓ ਹੋ। ਚੱਲ ਤਵੇ ਤੇ ਪਾ। ਵੇਖ ਲਓ ਜੀ, ਪਹਿਲੀ ਰੋਟੀ ਲਾਹੁਣ ਲੱਗੀ ਕੁੜੀ।
ਸਮਾਨ ਲੈ ਕੇ ਆਉਣ ਵਾਲਾ ਖਾਸਾ ਭਾਈ।
ਸਮਾਨ ਸਾਰਾ ਤੈਨੂੰ ਮੈਂ ਕਿਹਾ ਸੀ ਨਾ, ਜਦੋਂ ਰਸੋਈ 'ਚ ਜਾਏਂਗੀ ਇੱਕ ਵਾਰ ਚੈੱਕ ਕਰ ਲਈਂ।
ਕੁਛ ਵੀ ਨਹੀਂ ਹੈਗਾ ਰਸੋਈ 'ਚ।
ਫਿਰ ਪਲਾਸਟਿਕ ਵਗੈਰਾ ਜੋ ਲਿਆਉਣਾ ਆਪਾਂ ਲਿਆਵਾਂਗੇ। ਚਲੋ ਪਾਓ ਵਾਹਿਗੁਰੂ ਦਾ ਨਾਮ ਲੈ ਕੇ। ਚਲੋ ਵਾਹਿਗੁਰੂ। ਚਲੋ ਵਾਹਿਗੁਰੂ, ਸੁੱਖ ਸ਼ਾਂਤੀ ਰੱਖੀਂ।
ਆ ਜਾਓ, ਇਹਨਾਂ ਨੇ ਖਾਣੀ ਹੈ ਕੱਲੀ ਦੀਦੀ।
ਉਹ ਦਹੀਂ ਬਣਾਉਣ ਲੱਗੀ।
ਨਿਤਨ, ਨਿਤਨ, ਇੱਧਰ ਆ। ਨਿਤਨ ਕਿੱਥੇ ਆ?
ਹਾਂਜੀ, ਤੇ ਕਿਵੇਂ ਲੱਗਿਆ ਜੀ ਵਲੌਗ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਵੀ ਵਧੀਆ ਵਧੀਆ ਵਲੌਗ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਜ਼ਰੂਰ ਦਬਾਇਓ ਜੀ, ਤਾਂ ਕਿ ਤੁਹਾਨੂੰ ਜਦੋਂ ਵੀ ਕੋਈ ਰੀਲ, ਸ਼ਾਰਟਸ ਜਾਂ ਫਿਰ ਜਦੋਂ ਵੀ ਵੀਡੀਓ ਪਾਈ ਜਾਵੇ ਤਾਂ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਜ਼ਰੂਰ ਆਵੇ। ਤੇ ਬਾਕੀ ਹੋਰ ਤੁਹਾਨੂੰ ਪਤਾ ਹੀ ਹੈ ਕਿ ਅੱਗੇ ਵਲੌਗ ਆਉਣਗੇ, ਬਹੁਤ ਪਿਆਰੇ ਪਿਆਰੇ ਵਲੌਗ ਦੇਖਣ ਨੂੰ ਮਿਲਣਗੇ। ਤੇ ਬਾਕੀ ਹੁਣ ਵਾਲੇ ਵਲੌਗ ਲਈ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਬਾਕੀ ਮਿਲਦੇ ਹਾਂ ਜੀ ਫਿਰ ਇੱਕ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ।